ਪਹਿਲਾਂ ਤਾਂ ਅਮਨਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੀ ਤੁਸੀਂ ਮੇਰੀ ਵੀਡੀਓ ਦੇਖੀ, ਲਾਈਕ ਕੀਤੀ, ਸ਼ੇਅਰ ਕੀਤੀ। ਆਪਣਾ ਫਰਜ਼ ਸਮਝ ਕੇ ਮੈਂ ਉਹ ਵੀਡੀਓ ਬਣਾਤੀ ਸੀਗੀ, ਹੁਣ ਤੁਸੀਂ ਵੀ ਉਹਨੂੰ ਲਾਈਕ ਸ਼ੇਅਰ ਕਰਕੇ ਬਹੁਤ ਵਧੀਆ ਕੰਮ ਕੀਤਾ ਜੀ।
ਹਾਂਜੀ ਹਾਂਜੀ ਧੰਨਵਾਦ ਜੀ ਦੀਪਾ ਬਾਬਾ ਜੀ, ਧੰਨਵਾਦ ਤਾਂ ਅਸੀਂ ਤੁਹਾਡਾ ਕਰਦੇ ਹਾਂ, ਜਿਹੜਾ ਤੁਸੀਂ ਆ ਮਾਨਕਾਲ ਰੋਡ ਦੀ ਵੀਡੀਓ ਬਣਾ ਕੇ ਆ YouTube ਤੇ ਅਪਲੋਡ ਕਰਦੇ ਹੋ। ਮਾਲਵੇ ਦੇ ਪੰਜਾਬੀ ਚੈਨਲ ਤੇ ਸਾਰੇ ਲੋਕੀ ਦੇਖਦੇ ਆ ਤੇ ਮੇਰੇ ਕੋਲ ਵੀ ਮਾਰਕੀਟ ਦੇ ਸਾਰੇ ਲੋਕੀ ਆ ਕੇ ਮੈਨੂੰ ਕੋਈ ਨਾ ਕੋਈ ਇਹਦੇ ਬਾਰੇ ਵਿਚਾਰ ਕਹਿੰਦੇ ਹੀ ਰਹਿੰਦੇ ਆ ਵੀ ਇਹ ਜੇ ਕੰਮ ਕਰਾ ਸਕਦੇ ਆ ਤਾਂ ਦੀਪਾ ਬਾਬਾ ਹੀ ਕਰਾ ਸਕਦਾ, ਹੋਰ ਕੋਈ ਨਹੀਂ ਕਰਾ ਸਕਦਾ। ਬਾਕੀ ਉਹ ਤੁਸੀਂ ਕਰਕੇ ਦਿਖਾਈ ਦਿੰਦੇ ਹੋ, ਵੀਡੀਓ ਤੁਸੀਂ ਅਪਲੋਡ ਕਰ ਹੀ ਦਿੱਤੀ ਆ।
ਇਹ ਰੋਡ ਨਾ ਆਪਣੀ ਸਿਰਫ ਕਿਲੋ 1.5 ਕਿਲੋਮੀਟਰ ਦੀ ਹੋਈ ਆ।
ਹਾਂਜੀ ਹਾਂਜੀ।
ਬਹੁਤ ਜਗ੍ਹਾ ਤੇ ਟੁੱਟੀ ਹੋਈ ਆ।
ਹਾਂਜੀ।
ਮੇਰੇ ਕੋਲ ਨਾ ਕਈ ਤਰ੍ਹਾਂ ਦੇ ਲੋਕ ਆ ਕੇ ਮਿਲਦੇ ਨੇ ਜਿਹੜੇ ਵਿਚਾਰੇ ਇਹ ਸੜਕ ਤੋਂ ਦੁਖੀ ਨੇ।
ਦੁਖੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਠੀਕ ਆ।
ਇਹ ਜਿਹੜੀ ਮਾਨਕਾਲ ਜੀ ਆਪਣੇ ਰੋਡਾਂ ਨੇ ਜੀ, ਇਹਦੇ ਬਾਰੇ ਤੁਸੀਂ ਕੀ ਕੁਛ ਕਹਿਣਾ ਚਾਹੁੰਦੇ ਹੋ ਜੀ?
ਹਾਂ। ਇਹਨੂੰ ਬਣਾ ਦੇਣ, ਬਣਾਉਣੀ ਚਾਹੀਦੀ ਇਹਨਾਂ ਨੂੰ।
ਤੁਹਾਨੂੰ ਕਿੰਨੀ ਕੁ ਤਕਲੀਫ ਹੁੰਦੀ ਹੈ ਜੀ ਇਹਨਾਂ ਤੋਂ ਜੀ?
ਤਕਲੀਫ ਬਹੁਤੀ ਆ, ਰਾਤ ਦਿਨ ਹਟਦੀਆਂ ਨੀ, ਟੁੱਟੀਆਂ ਪਈਆਂ।
ਹਾਂ, ਜਿਵੇਂ ਤੁਸੀਂ ਬਜ਼ੁਰਗ ਬੰਦੇ, ਹੁਣ ਤੁਰਨਾ ਵੀ ਮੀਂਹ ਕਣੀ ਪੈ ਜਾਂਦਾ ਵਾ, ਬਹੁਤ ਔਖਾ ਹੁੰਦਾ ਵਾ।
ਹਾਂ ਬਿਲਕੁਲ।
ਜਿਵੇਂ ਬੱਚੇ ਨੇ ਆਪਣੇ, ਇਹ ਮੀਂਹ ਕਣੀ 'ਚ ਡਿੱਗਦੇ ਆ ਵਿਚਾਰੇ, ਕਈਆਂ ਦੇ ਆਟੋ ਵੀ ਫਸਦੇ ਆ।
ਵਾਹ। ਹਾਂ।
ਤੁਸੀਂ ਹੁਣ ਪੰਚਾਇਤ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਸਾਰਾ ਕੁਝ ਵੀ ਠੀਕ ਕਰਾਉਣ ਦੀ ਕੋਸ਼ਿਸ਼ ਕਰਨ ਇਹਨਾਂ ਨੂੰ।
ਵੀ ਛੇਤੀ ਛੇਤੀ ਠੀਕ ਕਰਾਉਣ, ਹਨਾ ਜੀ?
ਹਾਂ ਹਾਂ ਹਾਂ।
ਠੀਕ ਆ ਜੀ। ਹਾਂਜੀ, ਤੁਸੀਂ ਦੱਸੋ ਜੀ ਇਹਦੇ ਬਾਰੇ ਜੀ।
ਸੜਕ ਦਾ ਤਾਂ ਬਾਈ ਬਹੁਤ ਸਾਰਿਆਂ ਨੂੰ ਪਤਾ ਹੀ ਆ।
ਹਾਂਜੀ।
ਮੀਂਹ ਦੇ ਵਿੱਚ ਵੀ, ਮੀਂਹ ਤੋਂ ਬਿਨਾਂ ਵੀ ਖੱਡੇ ਹੀ ਬਹੁਤ ਜ਼ਿਆਦਾ ਨੇ।
ਹਾਂਜੀ।
ਬੰਦੇ ਤੁਰਦੇ ਜਾਂਦੇ, ਕਈ ਵਾਰੀ ਐਕਸੀਡੈਂਟ ਹੋ ਜਾਂਦਾ, ਸਲਿੱਪ ਕਰ ਗਿਆ ਮੋਟਰਸਾਈਕਲ।
ਹਾਂਜੀ।
ਇੱਥੇ ਬੱਚਿਆਂ ਦਾ ਮਤਲਬ ਸਕੂਲ ਵੀ ਦੋ ਤਿੰਨ ਨੇ ਇੱਥੇ ਆ ਰੋਡ ਤੇ ਆਪਣੇ, ਤੇ ਸਕੂਲ ਜਾਂਦੇ ਵੇਲੇ ਮਤਲਬ ਇੰਨੀ ਕੁ ਪ੍ਰੋਬਲਮ ਆ ਬੱਚਿਆਂ ਨੂੰ।
ਹਾਂਜੀ ਹਾਂਜੀ।
ਮੀਂਹ ਪੈਂਦੇ ਤਾਂ ਹੋਣੀ ਹੋਣੀ ਆ, ਮੀਂਹ ਤੋਂ ਬਾਅਦ ਮਤਲਬ ਕਈ ਕਈ ਦਿਨ ਗਾਰਾ ਹੀ ਨਹੀਂ ਇੱਥੋਂ ਮਤਲਬ ਪਰੇ ਹੁੰਦਾ।
ਹਾਂਜੀ। ਹਾਂਜੀ।
ਸੜਕ ਸਭ ਤੋਂ ਇੰਨੇ ਸਾਲਾਂ 'ਚ ਮੇਰੇ ਹਿਸਾਬ ਨਾਲ ਆਪਾਂ ਤਾਂ ਹਲੇ ਸੜਕਾਂ 'ਚ ਹੀ ਫਸੇ ਪਏ ਆ, ਹਨਾ।
ਹਾਂ,
ਪੰਚਾਇਤਾਂ ਦਾ, ਪਿੰਡਾਂ 'ਚ ਪੰਚਾਇਤਾਂ ਦਾ ਕੰਮ ਪਹਿਲਾਂ ਇਹੀ ਆ ਵੀ ਤੁਸੀਂ ਗਲੀਆਂ ਨਾਲੀਆਂ ਦਾ ਘੱਟੋ ਘੱਟ ਬਣਾ ਲਓ।
ਪਹਿਲੇ ਤਾਂ ਤੇ ਜਿਹੜੀ ਮੇਨ ਸੜਕ ਆ ਵੀ ਇਹ ਬਣ ਜਾਵੇ।
ਬਾਕੀ ਦਾ ਇਹ ਬੇਸਿਕ ਜਿਹੀਆਂ ਜ਼ਰੂਰਤਾਂ ਹੈ ਜੀ। ਇਹ
ਜਿਵੇਂ ਆਪਾਂ 21ਵੀਂ ਸਦੀ ਵਿੱਚ ਚੱਲਦੇ ਪਏ, ਹਜੇ ਤੱਕ ਆਪਾਂ ਸੜਕਾਂ ਤੇ ਫਸੇ ਪਏ ਹਾਂ।
ਉਹ ਮੇਰੇ ਹਿਸਾਬ ਨਾਲ ਮਤਲਬ ਹਿਸਾਬ ਹੀ ਨਹੀਂ ਹੈ ਕੋਈ ਆਪਣਾ, ਆਪਾਂ ਲਾ ਨਹੀਂ ਸਕਦੇ ਵੀ ਸਰਕਾਰਾਂ ਤੋਂ ਵੀ ਲੋਕ ਤਾਂ ਹੀ ਦੁਖੀ ਹੁੰਦੇ ਨੇ ਬਾਈ ਜੀ।
ਹਾਂਜੀ।
ਸਰਕਾਰਾਂ ਤੱਕ ਗੱਲ ਪਹੁੰਚਾਉਣ ਦੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਪੰਚਾਇਤ ਦੀ ਹੁੰਦੀ ਆ, ਕੋਈ ਮੁੱਖ ਮੰਤਰੀ ਨੂੰ ਥੋੜੀ ਪਤਾ ਲੱਗਣਾ ਕੀ ਆ ਕੀ ਨਹੀਂ, ਠੀਕ ਆ ਜੀ।
ਠੀਕ ਆ ਜੀ। ਬਹੁਤ ਵਧੀਆ ਗੱਲ ਇਹ, ਹਾਂਜੀ, ਪੰਚਾਇਤ ਦੀ ਗੱਲ ਹੁੰਦੀ ਹੈ।
ਆਪਾਂ ਸਰਪੰਚ ਨੇ, ਪਿੰਡਾਂ 'ਚ ਸਰਪੰਚ ਨੇ, ਮਤਲਬ ਮੁਹੱਲਿਆਂ 'ਚ ਕਾਉਂਸਲਰ ਹੋ ਜਾਂਦੇ ਨੇ।
ਇਹ ਚੁਣ ਕੇ ਜਾਂਦੇ ਨੇ ਗਾਹਾਂ।
ਹਾਂਜੀ, ਚੁਣਦੇ ਕੌਣ ਨੇ? ਲੋਕ ਹੀ ਚੁਣਦੇ ਨੇ। ਤੇ ਲੋਕਾਂ ਦੀ ਆਪਾਂ ਪ੍ਰੋਬਲਮ ਨਾ ਸੋਲਵ ਕਰੀਏ, ਫਿਰ ਤਾਂ ਆਪਾਂ ਨੂੰ ਸਰਪੰਚੀਆਂ ਕਰਨ ਦਾ ਵੀ ਕੋਈ ਫਾਇਦਾ ਨਹੀਂ ਮੇਰੇ ਹਿਸਾਬ ਨਾਲ।
ਹਾਂਜੀ, ਫਾਇਦਾ ਨਹੀਂ।
ਤਾਂ ਮਤਲਬ ਇਹ ਨਹੀਂ ਮੈਂ ਕਿਸੇ ਅਹੁਦੇ ਦੇ ਮਤਲਬ ਕੋਈ ਸਵਾਲ ਚੁੱਕਦਾ, ਪਰ ਮਤਲਬ ਜ਼ਿੰਮੇਵਾਰੀ ਨੂੰ ਸਮਝਣਾ ਜ਼ਰੂਰੀ ਆ ਜੀ।
ਹਾਂਜੀ।
ਇਹ ਮਤਲਬ ਅੱਜ ਦੀ ਨਹੀਂ, ਸਾਰਿਆਂ ਦੀ ਮਤਲਬ ਇਹ ਆਵਾਜ਼।
ਜ਼ਰੂਰੀ ਹੈ ਜੀ।
ਦੀਪਾ ਜੀ, ਆਹ ਸਾਡੇ ਪਿੰਡ ਦੀ ਸੜਕ ਆ ਜਿਹੜੀ, ਇਹ ਸੜਕ ਦਾ ਬਹੁਤ ਬੁਰਾ ਹਾਲ ਆ। ਇਹ ਹਰ ਜਗ੍ਹਾ ਤੋਂ ਥੋੜੀ ਥੋੜੀ ਜਗ੍ਹਾ ਤੋਂ ਟੁੱਟੀ ਹੋਈ ਆ। ਇਹਦਾ ਕੋਈ ਸਰਕਾਰ ਦਾ ਬਾਲੀ ਵਾਰਸ ਨਹੀਂ ਹੈਗਾ ਇਹ ਸੜਕ ਦਾ। ਇਹਦਾ ਸੜਕ ਨੂੰ ਤੁਰੰਤ ਤੋਂ ਤੁਰੰਤ ਇਹਨੂੰ ਠੀਕ ਕੀਤਾ ਜਾਵੇ, ਕਿਉਂਕਿ ਇੱਥੇ ਮੰਦੇ ਹਾਲ ਨੇ, ਸੜਕ ਟੁੱਟੀ ਭੱਜੀ ਹੋਈ ਆ, ਐਕਸੀਡੈਂਟ ਹੁੰਦੇ, ਲੋਕਾਂ ਦੇ ਸੱਟਾਂ ਫੇਟਾਂ ਲੱਗਦੀਆਂ ਨੇ।
ਇਹ ਤਾਂ ਦੀਪਾ ਬਾਬਾ ਜੀ ਤੁਹਾਡੀਆਂ ਹੀ ਗੱਲਾਂ ਕਰਦੇ ਸੀਗੇ ਵੀ ਜਿਹੜੇ ਆ ਕੰਮ ਦੀਪੇ ਬਾਬੇ ਨੇ ਕੀਤੇ ਆ, ਇਹ ਬੜੇ ਸ਼ਲਾਘਾਯੋਗ ਨੇ। ਵੀ ਆ ਸੜਕ ਦੀਆਂ ਦੀਪਾ ਬਾਬਾ ਰੋਜ਼ ਨਿੱਤ ਵੀਡੀਓ ਪਾਉਂਦਾ ਵੀ ਇੱਥੋਂ ਦੀਪੇ ਬਾਬੇ ਨੇ ਕਿਤੇ ਇਕੱਲੇ ਨੇ ਨਿਕਲਣਾ, ਸਾਰੀ ਦੁਨੀਆ ਨੇ ਨਿਕਲਣਾ ਇੱਥੋਂ। ਪੰਚ ਸਰਪੰਚ ਕਈ ਨਿਕਲਦੇ ਹੋਣਗੇ ਇੱਥੋਂ, ਸਭ ਨੂੰ ਦੀਂਦਾ ਹੀ ਆ ਇੱਥੇ ਕੀ ਆ ਕੀ ਨਹੀਂ। ਕੰਮ ਤਾਂ ਤੁਸੀਂ ਬਹੁਤ ਵਧੀਆ ਕੀਤੇ ਨੇ, ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਕੋਈ ਮਾੜਾ ਭਲਾ ਕਹਿੰਦਾ ਹੋਊਗਾ।
ਹਾਂ ਅਮਨ, ਇਹ ਕਿਹੜਾ ਮੈਂ ਇਕੱਲੇ ਨੇ ਸੜਕ ਤੋਂ ਲੰਘਣਾ ਵਾ, ਇੱਥੇ ਪੰਚਾਂ ਸਰਪੰਚਾਂ ਨੇ ਵੀ ਸਾਹਮਣੇ ਨਿਕਲਣਾ ਹੁੰਦਾ ਵਾ। ਮੇਰੀ ਸਮਝ ਤੇ ਵੀਡੀਓ ਇਹ MLA ਤੱਕ ਦਿਖਾਉਣ ਵੀ ਪਿੰਡ ਮਾਨਕਾਲ ਚ ਆਹ ਦੇਖੋ ਜੀ ਸੜਕ ਦਾ ਬੁਰਾ ਹਾਲ ਹੋਇਆ ਆ।
ਬਿਲਕੁਲ। ਦੀਪੇ ਬਾਬੇ, ਤੇਰਾ ਜਿਹੜੀ ਸੜਕ ਆ ਇਹ ਸੈਂਟਰ ਨੇ ਬਣਾਉਣੀ ਹੁੰਦੀ ਆ ਜਾਂ ਪੰਜਾਬ ਗੌਰਮੈਂਟ ਬਣਾਉਂਦੀ ਆ? ਕੌਣ ਬਣਾਉਂਦਾ ਭਲਾ ਇਹ? ਇਹ ਮਾਨਕਾਲ ਦੀ ਰੋਡ ਕਿਤੇ ਆਪਣੀ PWD ਦੇ ਅੰਦਰ ਨਾ ਆਉਂਦੀ ਹੋਵੇ, ਜਿਹੜਾ ਇਹਦਾ ਵਿਕਾਸ ਨਹੀਂ ਕੋਈ ਹੁੰਦਾ ਹੈਗਾ। ਕਿੱਡੀ ਸੜਕ ਸਾਰੀ ਟੁੱਟੀ ਵੀ ਹੈ ਗੇਟ ਤੱਕ ਯਾਰ ਆਪਣੀ।
ਹਾਂ ਅਮਨ ਵੀਰ, ਇਹ ਤਾਂ ਬਹੁਤ ਵਧੀਆ ਸਵਾਲ ਕੀਤਾ ਵਾ। ਜਿਹੜੀਆਂ ਮੇਨ ਹਾਈਵੇ ਹੁੰਦੇ ਆ ਜਾਂ ਪੁਲ ਹੁੰਦੇ ਆ, ਇਹ ਸੈਂਟਰ ਨੇ ਬਣਾ ਕੇ ਦੇ ਹੁੰਦੇ ਆ। ਜਿਹੜੀਆਂ ਆਪਣੇ ਪਿੰਡਾਂ ਵਾਲੇ ਲਿੰਕ ਹੁੰਦੇ ਨੇ, ਇਹ ਆਪਣੇ ਜਿਹੜੇ ਸੂਬੇ ਦਾ ਮੁੱਖ ਮੰਤਰੀ ਹੁੰਦਾ, MLA ਨੇ ਵਿਧਾਨ ਸਭਾ 'ਚ ਆਵਾਜ਼ ਚੱਕਣੀ ਹੁੰਦੀ ਆ ਤੇ ਉਹਦੇ ਰਾਹੀਂ ਸੜਕਾਂ ਇਹ ਆਪਣੇ ਪਿੰਡ ਦੀਆਂ ਬਣਦੀਆਂ ਹੁੰਦੀਆਂ।
ਅੱਛਾ। ਹੂੰ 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 ਹਾਂਜੀ, ਠੀਕ ਆ, ਬਣਦੀ ਹੈ, ਠੀਕ। ਇਹ ਜਿਹੜੀਆਂ ਆਪਣੀਆਂ ਸੜਕਾਂ ਨੇ, ਇਹਨਾਂ ਦਾ ਸਰਪੰਚਾਂ ਕੋਲ ਕੋਈ ਅਧਿਕਾਰ ਨਹੀਂ ਹੁੰਦਾ ਵੀ ਸੜਕ ਦੀ ਮੁਰੰਮਤ ਕਰਾਉਣ, ਠੀਕ ਠਾਕ ਕਰਾਉਣ ਜਿੱਦਾਂ ਟੁੱਟੀਆਂ ਪਈਆਂ ਨੇ, ਜਾਂ ਫਿਰ MLA ਤੋਂ ਕੋਈ ਮਨਜ਼ੂਰੀ ਪਾਸ ਕਰਾਉਣੀ ਪੈਂਦੀ ਆ, ਫਿਰ MLA ਕਰਾਉਂਦੇ ਹੋਣ?
ਅਮਨ ਜੀ, ਪੰਚ ਸਰਪੰਚ MLA ਸਾਹਿਬ ਕੋਲ ਜਾ ਕੇ ਇਹ ਪਹਿਲ ਆਧਾਰ ਤੇ ਸੜਕ ਪਾਸ ਕਰਾ ਸਕਦੇ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹੂੰ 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 ਅੱਛਾ ਦੀਪਾ ਬਾਬਾ ਜੀ, ਗੱਲ ਤਾਂ ਤੁਸੀਂ ਸਹੀ ਕਹੀ ਆ। ਆ ਮਾਨਕਾਲ ਰੋਡ ਦੀਆਂ ਕਈ ਵਾਰ ਅਕਸਰ ਲਾਈਟਾਂ ਖਰਾਬ ਹੀ ਰਹੀਆਂ ਆਪਣੀਆਂ, ਮੈਂ ਦੇਖਿਆ ਹਨਾ। ਇਹ ਤੁਸੀਂ ਹੀ ਠੀਕ ਕਰਵਾਉਂਦੇ ਰਹੇ ਹੋ ਜਿੰਨੀ ਵਾਰ ਅਸੀਂ ਦੇਖਿਆ ਵਾ। ਜਾਂ ਮਾਨਕਾਲ ਰੋਡ ਤੇ ਕਿਤੇ ਨਾ ਕਿਤੇ ਪੈਪ ਫਟੀ ਹੁੰਦੀ ਸੀ ਜਾਂ ਕੋਈ ਕੰਪਲੇਂਟ ਕਰ ਦਿੰਦੀ, ਤੁਹਾਨੂੰ ਹੀ ਲਗਭਗ ਯਾਦ ਕਰਦੇ ਸੀਗੇ ਵੀ ਦੀਪਾ ਹੀ ਆਹ ਕੰਮ ਕਰਾਉਂਦਾ, ਦੀਪਾ ਹੀ। ਅਸੀਂ ਤਾਂ ਭਾਈ ਧੰਨਵਾਦ ਕਰਦੇ ਹਾਂ ਤੁਹਾਡਾ ਬਹੁਤ ਬਹੁਤ, ਜਿਹੜਾ ਤੁਸੀਂ ਮਾਨਕਾਲ ਰੋਡ ਦੀ ਆਵਾਜ਼ ਹਮੇਸ਼ਾ ਚੱਕਦੇ ਰਹਿੰਦੇ ਹੋ ਤੇ ਮਾਨਕਾਲ ਬਾਰੇ ਕੁਝ ਨਾ ਕੁਝ ਨਵੇਂ ਵਿਊ ਲਿਆਉਂਦੇ ਰਹਿੰਦੇ ਹੋ। ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਿੱਤਰੋ, ਸਾਨੂੰ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਜਿਹੜੀ ਸਾਡੀ ਪਿਛਲੀ ਵੀ ਵੀਡੀਓ ਬਣਾਈ ਸੀ ਉਹ ਵੀ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਸਾਡੀ ਆਹ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇ ਤੁਹਾਡੇ ਕੋਲ ਵੀ ਕੋਈ ਵਧੀਆ ਵੱਖਰੇ ਸੁਝਾਅ ਹੋਣ ਤਾਂ ਸਾਨੂੰ ਜ਼ਰੂਰ ਦੱਸਿਓ, ਅਸੀਂ ਤੁਹਾਡੇ ਸੁਝਾਅ ਦੇ ਆਧਾਰ ਤੇ ਵੀ ਵੀਡੀਓ ਨਵੀਆਂ-ਨਵੀਆਂ ਲੈ ਕੇ ਤੁਹਾਡੇ ਲਈ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।